ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਲੱਖਣ ਸਿੰਘ ਤੋੜੋ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਮੀਤ ਪ੍ਰਧਾਨ ਜੀ।
ਕੀ ਇਹ ਸਾਰਾ ਮਾਮਲਾ ਜਿਹੜਾ ਡੀ ਐਸ ਪੀ ਦਫ਼ਤਰ ਦੇ ਗਾੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਇਹ ਮਾਮਲਾ ਜੀ ਅਸੀਂ ਪਿਛਲੀ ਬਾਈ ਤਰੀਕ ਤੋਂ ਲਗਾਤਾਰ ਪ੍ਰੈਸ ਦੇ ਰਾਹੀਂ ਪ੍ਰਸ਼ਾਸਨ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ, ਪਰ ਪ੍ਰਸ਼ਾਸਨ ਦੇ ਕੋਈ ਕੰਨ ਤੇ ਜਿਹੜਾ ਵਾ ਜੂੰ ਨਹੀਂ ਸਰਕ ਰਹੀ। ਅੱਜ ਅਸੀਂ ਗੋਇੰਦਵਾਲ ਡੀ ਐਸ ਪੀ ਦਫ਼ਤਰ ਕੁਝ ਪਿੰਡਾਂ ਦੇ ਸਾਥੀ ਲੈ ਕੇ ਆਏ ਹਾਂ ਕਿ ਜਿਹੜਾ ਜਿਹੜੇ ਲੋਕਾਂ ਦੀਆਂ ਦਰਖਾਸਤਾਂ ਲੰਮੇ ਸਮੇਂ ਤੋਂ ਇੱਥੇ ਪਈਆਂ ਵਾ, ਜਿਨ੍ਹਾਂ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ, ਝੂਠੀਆਂ ਛੱਬੀਆਂ ਦਰਜ ਕੀਤੀਆਂ ਗਈਆਂ, ਉਹ ਸਾਰੇ ਮਸਲੇ ਅਸੀਂ ਇੱਥੇ ਲੈ ਕੇ ਆਏ। ਇਹਦੇ ਕਾਰਨ ਇਹ ਆ ਵੀ ਐਮ ਐਲ ਏ ਮਨਜਿੰਦਰ ਸਿੰਘ ਲਾਲਪੁਰਾ ਜਿਹੜਾ, ਉਹਦੇ ਕਹਿਣ ਤੇ ਡੀ ਐਸ ਪੀ ਜੋ ਕਹਿੰਦਾ ਡੀ ਐਸ ਪੀ ਉਹ ਕਰਦਾ, ਤੇ ਆਮ ਲੋਕ ਜਿਹੜੇ ਆ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਇਸ ਕਰਕੇ ਅਸੀਂ ਅੱਜ ਦਫ਼ਤਰ ਮੱਲ ਕੇ ਬੈਠੇ ਆ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਦਫ਼ਤਰ ਦੇ ਮੂਹਰੇ ਬੈਠੇ ਰਵਾਂਗੇ।
ਕਿਵੇਂ ਲੱਗਦਾ ਕਿ ਹਲਕਾ ਵਿਧਾਇਕ ਦੇ ਇਸ਼ਾਰਿਆਂ ਤੇ ਕੰਮ ਹੋ ਰਿਹਾ ਜੀ?
ਬਿਲਕੁਲ ਜੀ, ਹਲਕਾ ਵਿਧਾਇਕ ਕਵੇ ਦਿਨ ਆ ਤੇ ਡੀ ਐਸ ਪੀ ਕਹਿੰਦਾ ਦਿਨ ਆ, ਹਲਕਾ ਵਿਧਾਇਕ ਕਵੇ ਰਾਤ ਆ ਤੇ ਡੀ ਐਸ ਪੀ ਸਾਹਿਬ ਕਹਿੰਦਾ ਰਾਤ ਆ। ਕੋਈ ਵੀ ਇਦਾਂ ਦਾ ਸਾਨੂੰ ਲੱਗਦਾ ਨਹੀਂ ਵੀ ਜਿਹੜਾ ਹਲਕਾ ਸ਼ਰੇਆਮ ਪਿੰਡਾਂ ਦੇ ਵਿੱਚ ਨਸ਼ੇ ਵਿਕ ਰਹੇ ਆ, ਨਸ਼ੇ ਵੇਚਣ ਵਾਲੇ, ਚੋਰੀਆਂ ਕਰਨ ਵਾਲੇ, ਡਕੈਤੀਆਂ ਕਰਨ ਵਾਲਿਆਂ ਦੇ ਹੌਸਲੇ ਬੁਲੰਦ ਆ। ਪੁਲਿਸ ਜਿਹੜੀ ਹੈ ਲਗਾਤਾਰ ਐਮ ਐਲ ਏ ਦੇ ਆਓ ਭਗਤ ਵਿੱਚ ਲੱਗੀ ਆ, ਐਮ ਐਲ ਏ ਦੇ ਅੱਗੇ ਪਿੱਛੇ ਘੁੰਮ ਰਹੀ ਆ। ਆਮ ਲੋਕ ਜਿਹੜੇ ਆ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ।
ਕਿਵੇਂ ਦੇਖ ਜਿਹੜਾ ਦਫ਼ਤਰ ਛੱਡ ਕੇ ਜਿਹੜਾ ਮੁਲਾਜ਼ਮ ਇੱਥੋਂ ਦੌੜ ਗਏ?
ਤੁਸੀਂ ਇਹ ਆ ਵੀ ਇਹ ਜਿਹੜੀ aam aadmi party ਦੀ ਸਰਕਾਰ ਹੈ, ਜਦੋਂ ਇਸ਼ਤਿਹਾਰ ਆਪਾਂ ਪੜ੍ਹਦੇ ਹਾਂ, ਉਹ ਕਹਿੰਦੇ ਲੋਕਾਂ ਦੇ ਘਰ ਬੈਠਿਆਂ ਕੰਮ ਹੋ ਰਿਹਾ ਆ, ਲੋਕ ਫੋਨ ਕਰਨ ਤੇ ਕੰਮ ਹੋ ਰਿਹਾ ਆ। ਆਹ ਵੇਖੋ ਔਰਤਾਂ, ਕਿੰਨੀਆਂ ਔਰਤਾਂ ਜਿਹੜੀਆਂ ਪੀੜਤ ਔਰਤਾਂ ਵਾ, ਜਿਹੜੀਆਂ ਡੀ ਐਸ ਪੀ ਦੇ ਦਫ਼ਤਰ ਆਪਣਾ ਦੁੱਖ ਦੱਸਣ ਆਈਆਂ, ਤੇ ਇੱਥੇ ਦੁੱਖ ਦੀ ਗੱਲ ਇਹ ਆ ਵੀ ਇੱਥੇ ਦਫ਼ਤਰ ਦੇ ਵਿੱਚ ਡੀ ਐਸ ਪੀ ਵੀ ਭੱਜ ਗਿਆ ਤੇ ਕੋਈ ਇਹਦੇ ਦਫ਼ਤਰ ਦੇ ਵਿੱਚ ਹਾਜ਼ਰ ਨਹੀਂਗਾ। ਲੋਕ ਆਪਣਾ ਦੁੱਖ ਦੱਸਣ ਵਾਸਤੇ ਆਏ ਆ ਤੇ ਸਾਡੇ ਸਾਡੇ ਜੇਬਾਂ ਦੇ ਵਿੱਚ ਉਹਨਾਂ ਨੂੰ ਤਨਖਾਹ ਜਾਂਦੀ ਆ, ਤੇ ਇਹਨਾਂ ਦਾ ਫਰਜ਼ ਬਣਦਾ ਵੀ ਜਿਹੜੇ ਲੋਕ ਪਰਜਾ ਸਾਡੇ ਕੋਲ ਆਈ, ਇਹਨਾਂ ਦੁੱਖ ਸੁਣੀਏ ਤੇ ਉਹਨਾਂ ਦਾ ਮਸਲਾ ਹੱਲ ਕਰੀਏ। ਪਰ ਸਾਰਾ ਇਹ ਸਟਾਫ ਜਿਹੜਾ ਵਾ ਦਫ਼ਤਰ ਦੇ ਵਿੱਚੋਂ ਭਗੌੜਾ, ਕੋਈ ਦਫ਼ਤਰ ਦੇ ਵਿੱਚ ਹਾਜ਼ਰ ਨਹੀਂਗਾ ਜੀ।
ਜਿਹੜਾ ਧਰਨਾ ਕਿੰਨਾ ਚਿਰ ਜਾਰੀ ਰਹੇਗਾ?
ਇਹ ਧਰਨਾ ਅਣਮਿੱਥੇ ਸਮੇਂ ਲਈ ਆ ਜੀ। ਇਹ ਅੱਜ ਜਿਹੜੇ ਸਾਥੀ ਆਏ ਨੇ, ਕੁਝ ਪਿੰਡਾਂ ਦੀ ਗਿਣਤੀ ਆ ਕੀਤੀ, ਜਿਹੜੇ ਜਿਹੜੇ ਪਿੰਡਾਂ ਡਿਊਟੀ ਲਾਈ ਸੀ ਉਹ ਪਿੰਡ ਆਏ ਆ। ਸਾਨੂੰ ਪਤਾ ਵੀ ਡੀ ਐਸ ਪੀ ਦਾ ਤੇ ਹਲਕਾ ਵਿਧਾਇਕ ਦਾ ਜਿਹੜਾ ਪਾਰਾ ਵਾ ਇਹ ਥੋੜਾ ਜਿਹਾ ਤਾਂਹ ਚੜਿਆ, ਇਹਨੂੰ ਲਾਹੁਣ ਵਾਸਤੇ ਸਾਨੂੰ ਲਗਾਤਾਰ ਧਰਨਾ ਚਲਾਉਣਾ ਪੈਣਾ। ਇਹ ਕਿੰਨੇ ਦਿਨ ਚੱਲਦਾ ਅਸੀਂ ਜਾਂਚ ਆ ਸਾਨੂੰ। ਦਿੱਲੀ ਮੋਰਚੇ 'ਚੋਂ ਅਸੀਂ ਜਿਹੜਾ ਮੋਦੀ ਹੰਕਾਰਿਆ ਸੀ ਉਹਦਾ ਕਿੱਲਾ ਕੱਢ ਕੇ ਆਏ ਆ, ਤੇ ਸਾਨੂੰ ਬਾਹਰ ਸੜਕਾਂ ਤੇ ਰਹਿਣਾ, ਰਾਤਾਂ ਕੱਟਣੀਆਂ ਆਉਂਦੀਆਂ, ਤੇ ਅਸੀਂ ਇਹਨਾਂ ਇੱਥੋਂ ਵੀ ਅਸੀਂ ਜਿੱਤ ਪ੍ਰਾਪਤ ਕਰਕੇ ਜਾਵਾਂਗੇ। ਇਹ ਸਾਨੂੰ ਦਸ ਦਿਨ ਲੱਗ ਜਾਣ, ਪੰਜ ਦਿਨ ਲੱਗ ਜਾਣ, ਅਸੀਂ ਪੂਰੀ ਤਿਆਰੀ ਕੀਤੀ ਆ। ਖਡੂਰ ਸਾਹਿਬ ਹਲਕੇ 'ਚ, ਪੂਰੇ ਜ਼ਿਲ੍ਹੇ ਦੇ ਵਿੱਚ ਲਗਾਤਾਰ ਜਿਹੜੇ ਪਿੰਡਾਂ ਦੀਆਂ ਡਿਊਟੀਆਂ ਲੱਗਣਗੀਆਂ, ਉਹ ਆਪਣੀ ਡਿਊਟੀ ਦੇ ਹਿਸਾਬ ਨਾਲ ਇੱਥੇ ਆਉਣਗੇ।
ਹਾਂਜੀ, ਕੀ ਨਾਂ ਤੁਹਾਡਾ ਜੀ, ਕਿਸ ਜਥੇਬੰਦੀ ਆਗੂ ਜੀ?
ਮੈਂ ਜਮਹੂਰੀ ਕਿਸਾਨ ਸਭਾ ਤੋਂ ਰੇਸ਼ਮ ਸਿੰਘ ਫੇਲੋਕੇ, ਸੂਬਾ ਕਮੇਟੀ ਮੈਂਬਰ।
ਕੀ ਕਹਿਣਾ ਚਾਹੋਗੇ ਜਿਹੜਾ ਡੀ ਐਸ ਪੀ ਦਫ਼ਤਰ ਗੋਇੰਦਵਾਲ ਸਾਹਿਬ ਦੇ ਨਾਅਰੇਬਾਜ਼ੀ ਕਰਕੇ ਜਿਹੜਾ ਧਰਨਾ ਲਗਾਇਆ ਗਿਆ?
ਪਿਛਲੇ ਲੰਮੇ ਸਮੇਂ ਤੋਂ ਲਟਕਦੀਆਂ ਮੰਗਾਂ, ਡੀ ਐਸ ਪੀ ਨੇ ਕੁਝ ਨਹੀਂ ਕੀਤਾ। ਐਮ ਐਲ ਏ ਦੇ ਇਸ਼ਾਰਿਆਂ ਤੇ ਛੱਬੀਆਂ ਬਣੀਆਂ ਵਾ, ਉਹਨਾਂ ਨੂੰ ਫੜ ਨਹੀਂ ਰਿਹਾ। ਨਜਾਇਜ਼ ਛੱਬੀਆਂ ਵਾਲਿਆਂ ਨੂੰ ਕਹਿੰਦਾ ਮੈਂ ਫੜਨਾ, ਜਿਹੜੀਆਂ ਤੁਹਾਡੀਆਂ ਜਾਇਜ਼ ਛੱਬੀਆਂ ਵਾ ਮੈਂ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ। ਇੱਕ ਏਜੰਟ ਆ ਭਗੌੜਾ ਵਾ, ਉਹ ਪੀਓ ਅਦਾਲਤ ਦਾ, ਉਹਨੂੰ ਵੀ ਨਹੀਂ ਫੜ ਰਿਹਾ। ਲਗਾਤਾਰ ਉਹ ਘਰੇ ਹੀ ਆਪਣੇ ਰਹਿ ਰਿਹਾ, ਨਾ ਕਿ ਉਹ ਕਿਤੇ ਜਾ ਰਿਹਾ, ਤੇ ਉਹਦੀ ਲਗਾਤਾਰ ਇਹ ਮਦਦ ਡੀਐਸਪੀ ਐਮਐਲਏ ਦੇ ਕਹਿਣ ਤੇ ਕਰ ਰਿਹਾ।
ਪ੍ਰਧਾਨ ਜੀ, ਦੇਖਿਆ ਜਾਵੇ ਹਲਕੇ ਦੇ ਵਿੱਚ ਜਿਹੜਾ ਨਸ਼ੇ ਦਾ ਲਗਾਤਾਰ ਜਿਹੜਾ ਵਿਕਦਾ ਜਾ ਰਿਹਾ ਤੇ ਸਰਕਾਰ ਉੱਪਰੋਂ ਕਹਿ ਰਹੀ ਹੈ ਵੀ ਜਿਹੜਾ ਨਸ਼ਾ ਮੁਕਤ ਹੋ ਗਿਆ, ਕਿਵੇਂ ਦੇਖਦੇ ਤੁਸੀਂ?
ਨਹੀਂ ਜੀ, ਨਸ਼ਾ ਤੇ ਪਿੰਡਾਂ ਦੇ ਵਿੱਚ ਧੜਾ ਧੜ ਵੇਚ ਰਿਹਾ। ਸਿਰਫ ਇੰਨਾ ਕੁ ਹੀ ਵੇਖਿਆ ਜ਼ਰੂਰ ਆ ਵੀ ਐਮਐਲਏ ਦੇ ਨਾਲ ਬਹਿ ਕੇ ਡੀ ਐਸ ਪੀ ਨੇ ਕਾਨਫਰੰਸ ਜ਼ਰੂਰ ਕੀਤੀ ਆ। ਮੈਨੂੰ ਦੱਸਿਆ ਜਾਵੇ ਕਾਨਫਰੰਸ ਤੋਂ ਬਾਅਦ ਕਿੰਨੇ ਲੋਕ ਫੜੇ ਆ। ਧੜਾ ਧੜ ਨਸ਼ਾ ਵੇਚ ਰਿਹਾ। ਪਹਿਲੀਆਂ ਸਰਕਾਰਾਂ ਨਾਲੋਂ ਦੋ ਕਦਮ ਅੱਗੇ ਚੱਲ ਰਹੀ ਹੈ ਸਰਕਾਰ।
ਜਿਹੜਾ ਧਰਨਾ ਕਿੰਨਾ ਸਮਾਂ ਜਿਹੜਾ ਜਾਰੀ ਰਹੂਗਾ?
ਇਹ ਹੁਣ ਅਣਮਿੱਥੇ ਸਮੇਂ ਵਾਸਤੇ ਧਰਨਾ ਵਾ। ਅਸੀਂ ਅੱਜ ਕੁਝ ਕੁ ਪਿੰਡਾਂ ਦੇ ਬੰਦੇ ਆਏ ਆ ਤੇ ਧਰਨਾ ਨਹੀਂ, ਅੰਦੋਲਨ ਆ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਅਸੀਂ ਇੱਥੇ ਬੈਠੇ ਆ, ਬੈਠ ਗਏ ਹੁਣ ਡਟ ਕੇ ਤੇ ਆਉਣ ਵਾਲੇ ਸਮੇਂ 'ਚ ਵੀ ਬੈਠੇ ਰਵਾਂਗੇ।
ਧਰਨਾ ਲੱਗਾ ਹੈ ਕੱਲ੍ਹ ਤੋਂ, ਉਹਨਾਂ ਦਾ ਕਹਿਣਾ ਹੈ ਕਿ ਡੀ ਐਸ ਪੀ ਅਤੁਲ ਸੋਨੀ ਜਿਹੜਾ ਉਹ ਵਿਧਾਇਕ ਦੀ ਸ਼ਹਿ ਤੇ ਕੰਮ ਕਰ ਰਿਹਾ ਵਾ, ਝੂਠੇ ਪਰਚੇ ਕਰ ਰਿਹਾ ਵਾ, ਜੈਨੂਅਨ ਮੰਗਾਂ ਸਾਡੀਆਂ ਨਹੀਂ ਮੰਗੀਆਂ ਮੰਨ ਰਿਹਾ। ਸਰ, ਕੀ ਕਾਰਨ ਹੈ, ਕੀ ਰੀਜ਼ਨ ਹੈ ਜਿਹੜਾ ਧਰਨਾ ਲਗਾਇਆ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਪਰਸੋਂ ਨਾ ਸਾਰੇ ਬੰਦੇ ਇਕੱਠੇ ਹੋ ਗਏ ਸੀ, ਜਿਸ 'ਚ ਸੁਲੱਖਣ ਸੀਗਾ ਤੇ ਨਾਲ ਇਹਨਾਂ ਦੇ ਕੋਈ ਅੱਠ ਨੌ ਬੰਦੇ ਹੋਰ ਆਏ ਸੀਗੇ, ਸਾਰੇ kisan union ਵਾਲੇ ਸੀਗੇ। ਆਂਦੀ ਰਿਸਪੈਕਟਫੁਲੀ ਬੈਠੇ ਗਏ, ਚਾਹ ਪਾਣੀ ਪਿਲਾਇਆ ਉਹਨਾਂ ਨੂੰ ਤੇ ਕਹਿੰਦੇ ਸਾਡੇ ਇਹ ਮਸਲੇ ਨੇ, ਤੇ ਉਹਨਾਂ ਨੇ ਇੱਕ ਲਿਸਟ ਦੇ ਦਿੱਤੀ ਜਿਸ 'ਚ ਅੱਠ ਨੌ ਮਸਲੇ ਲਿਖੇ ਹੋਏ ਸੀ ਉਹਨਾਂ ਨੇ। ਉਹ ਪੜ੍ਹਨ ਯੋਗ ਨਹੀਂ ਸੀ, ਨਾ ਹੀ ਮੈਨੂੰ ਪਤਾ ਸੀ ਕਿਹੜੇ ਕਿਹੜੇ ਮਸਲੇ ਆ। ਉਹ ਮੈਂ ਸਾ- ਬਿਠਾ ਕੇ ਰੀਡਰ ਨੂੰ ਦੇਤੇ ਵੀ ਤੂੰ ਇਹਨਾਂ ਦਾ ਸਾਰਾ ਬਣਾ ਕੇ ਕਿਹੜੇ ਕਿਹੜੇ ਮੁਕੱਦਮੇ ਨੇ, ਕਿਹੜੇ ਕਿਹੜੇ ਥਾਣੇ, ਕਿਹੜੇ ਕਿਹੜੀ ਚੌਂਕੀਆਂ ਨੂੰ, ਕਿਹੜੇ ਕਿਹੜੇ ਆਈਓ ਕੋਲ ਲੈ ਕੇ ਸਾਰੇ ਇੱਥੇ ਕੱਲ੍ਹ ਦਾ ਦਿਨ 'ਚ ਮੰਗਾ ਲੈ। ਸੁਲੱਖਣ ਕਹਿੰਦਾ ਮੇਰਾ ਇੱਕ ਮੁਕੱਦਮਾ ਹੈਗਾ ਤਿੰਨ ਤਿੰਨ ਨੌ ਅਠਾਈ ਨੌ ਦੋ ਹਜ਼ਾਰ ਚੌਵੀ ਦਾ, ਤਿੰਨ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਇਕਤਾਲੀ, ਪੰਜ ਸੌ ਛੇ ਦਾ ਜੀ, ਜਿਹਦੇ ਵਿੱਚ ਇਹਦੇ ਬੇਟੇ ਨੇ, ਜਿਹੜਾ ਇਹਦਾ ਬੇਟਾ ਹੈਗਾ ਵੱਡਾ, ਉਹਨੇ ਇੱਕ ਬੰਦੇ ਦੇ ਨਾਲ ਲੜਾਈ ਕੀਤੀ ਹੈ। ਇਹਦੀ ਦੁਕਾਨ ਸੀਗੀ, ਦੁਕਾਨ ਦੇ ਬੰਦਾ ਜਿਹੜਾ ਸੀਗਾ ਬੰਦਾ ਉਹ ਚੂ ਚੂਰਨ ਲੈਣ ਵਾਸਤੇ ਗਿਆ ਸੀ, ਚੁੱਕਰ ਜਿਹਨੂੰ ਕਹਿੰਦੇ ਕਿ ਫੀਡ ਜਿਹੜੀ ਹੁੰਦੀ ਹੈ, ਉਹ ਲੈਣ ਗਿਆ ਸੀ। ਉਹ ਫੀਡ ਠੀਕ ਨਹੀਂ ਨਿਕਲੀ ਇਹਨਾਂ ਦੀ ਦੁਕਾਨ ਦੀ। ਉਸ ਬੰਦੇ ਨੇ, ਬਜ਼ੁਰਗ ਬੰਦਾ ਉਹ ਵੀ, ਉਹਨੇ ਜਾ ਕੇ ਜਦੋਂ ਵਾਪਸ ਕੀਤੀ, ਉਹ ਕਹਿੰਦਾ ਮੈਂ ਵਾਪਸ ਨਹੀਂ ਕਰਨੀ। ਉੱਥੇ ਤੂੰ ਤੂੰ ਮੈਂ ਮੈਂ ਆ ਗਿਆ, ਉੱਥੇ ਇਹਦੇ ਇਹਦੇ ਹੱਥੋਂ ਦੀ ਉਹਦੇ ਸਿਰ ਤੇ ਵੱਜ ਗਈ ਸੱਟ। ਉਹਦੇ ਸਿਰ ਤੇ ਸੱਟ ਵੱਜੋਗੇ, ਤੁਸੀਂ ਸੱਟ ਦੇਖੋਗੇ ਤੇ ਉਹ 'ਚ ਇਹ ਉਹਦੇ ਸੱਟ ਵੱਜੀ ਹੈਗੀ ਹੈ। ਉਹ ਸਾਰੀ ਉਹਦੀ ਜਿਹੜੀ ਸਾਰਾ ਸਿਰ ਉਹਦਾ ਫਟਿਆ ਹੋਇਆ ਸੀਗਾ। ਕਹਿੰਦਾ ਇਹਨੂੰ ਮੁਕੱਦਮੇ ਨੂੰ ਕੈਂਸਲ ਕਰਨਾ ਹੈਗਾ। ਮੈਂ ਕਿਹਾ ਇਹ ਨਹੀਂ ਹੋ ਸਕਦਾ ਹੈਗਾ, ਜੋ ਜੋ ਜੈਨੂਅਨ ਕੰਮ ਹੋਣਗੇ ਤੁਹਾਡੇ ਅਸੀਂ ਜ਼ਰੂਰ ਤੁਹਾਡੇ ਜੈਨੂਅਨ ਕੰਮ ਕਰਾਂਗੇ, ਪਰ ਇਹਨੂੰ ਨਹੀਂ ਅਸੀਂ ਕੈਂਸਲ ਕਰ ਸਕਦੇ ਕਿਉਂ ਇੱਕੋ ਬੰਦਾ ਲੜਿਆ, ਇੱਕੋ ਬੰਦੇ ਨਾਲ ਲੜਿਆ ਗਿਆ, ਸਿਰ ਤੇ ਉਹਦੇ ਸੱਟ ਹੈਗੀ ਹੈ। ਇਹਦਾ ਹਲੇ ਤਿੰਨ ਸੌ ਚੌਵੀ ਬਣੀ, ਹਲੇ ਓਪੀਨੀਅਨ ਹਲੇ ਆਣੀ, ਕੀ ਪਤਾ ਤਿੰਨ ਸੌ ਸੱਤ ਹੀ ਬਣ ਜਾਏਗੀ। ਇਹ ਕੈਂਸਲ ਕਰਾਉਣ ਬਾਅਦ ਉਸੀ ਗੱਲ ਪਿੱਛੇ ਬੈਠੇ ਵੀ ਅਸੀਂ ਨਹੀਂ, ਵੀ ਅਸੀਂ ਉਹ ਕੈਂਸਲ ਕਰਵਾਉਣਾ ਹੈਗਾ।
ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜਿਹੜਾ ਸੁਲੱਖਣ ਸਿੰਘ ਥੋੜਾ ਆਪਣਾ ਪਰਸਨਲ ਮਸਲਾ ਲੈ ਕੇ ਵੀ ਇੱਥੇ ਜਥੇਬੰਦੀ ਦਾ ਸਹਾਰਾ ਲੈ ਰਿਹਾ।
ਇਹਦੇ ਕੋਲ ਹੈ ਹੀ ਪਰਸਨਲ ਜੀ, ਇਹਦੇ ਬੇਟੇ ਦਾ ਰੌਲਾ ਹੈਗਾ, ਬੇਟੇ ਦਾ ਪ- ਬੇਟੇ ਦੇ ਉੱਪਰ ਪਰਚਾ ਦਰਜ ਹੋਇਆ ਹੈਗਾ, ਉਹ ਲੜਿਆ ਗਿਆ। ਮੈਂ ਮੌਕੇ ਤੇ ਆਪ ਗਿਆ, ਪਹਿਲੇ ਚੌਕੀ ਇੰਚਾਰਜ ਗਿਆ ਹੈਗਾ, ਉਸ ਤੋਂ ਬਾਅਦ ਪਰਚਾ ਦਿੱਤਾ ਹੈਗਾ, ਐਸਐਚਓ ਗਿਆ ਹੈਗਾ। ਮੈਂ ਆਪ ਪਰਸਨਲੀ ਜਾ ਕੇ ਦੇਖਿਆ ਵੀ ਉੱਥੇ ਕੀ ਸੀ ਹਾਲਾਤ ਤੇ ਉੱਥੇ ਲੜੇ ਨੇ, ਉੱਥੇ ਆਂਢ ਗੁਆਂਢ 'ਚ ਮੈਂ ਪੁੱਛਾ ਕੀਤਾ ਹੈਗਾ ਤੇ ਇਹ ਗੱਲ ਹੈ ਸਾਰੀ ਜੀ।
ਇਹ ਹਲਕਾ, ਇਹ ਉਹਨਾਂ ਦਾ ਦੋਸ਼ ਵੀ ਇਹ ਹਲਕਾ ਵਿਧਾਇਕ ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ, ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਕਹਿੰਦਾ ਮੇਰਾ ਟੈਲੀਫੋਨ ਆ ਨਾਲ ਪਿਆ ਹੈਗਾ, ਤੁਸੀਂ ਦੇਖ ਲਓ ਵੀ ਮੇਰੀ ਰਿਕਾਰਡਿੰਗਾਂ ਜਿਹੜੀਆਂ ਪਿਛਲੇ ਪੰਦਰਾਂ ਦਿਨ ਨਾਲ ਚੱਲ ਰਹੀਆਂ ਹੋਣੀਆਂ ਹੈਗੀਆਂ, ਵੀ ਕਿਸੇ ਦਾ ਕੋਈ ਫੋਨ ਆਇਆ ਕਿ ਨਹੀਂ ਆਇਆ ਹੈਗਾ।
ਕ- ਕਦੀ ਕਿਸੇ ਦਾ ਕੋਈ ਫੋਨ ਨਹੀਂ ਆਉਂਦਾ ਹੈਗਾ, ਕੋਈ ਕਹਿੰਦੇ ਨਹੀਂ ਵੀ ਲੜਾਈ ਹੋਏਗੀ, ਤੁਸੀਂ ਇਹਦੀ ਹੈਲਪ ਕਰਨੀ ਹੈ, ਉਹ ਕੁਝ ਕਰਨੀ, ਇਹੋ ਜਿਹੀ ਹੈ ਹੀ ਨਹੀਂ ਕੋਈ ਗੱਲ ਵੀ।
ਜਿਹੜੇ ਐਲੀਗੇਸ਼ਨ ਲੱਗ ਰਹੇ ਫਿਰ ਬੇਬੁਨਿਆਦ ਲੱਗ ਰਹੇ?
ਇਹ ਝੂਠ ਬੋਲ ਰਿਹਾ ਬਿਲਕੁਲ ਜੀ। ਆ ਫੋਨ ਤੁਹਾਡਾ ਮੇਰੇ ਕੋਲ ਹੀ ਹੈ, ਮੇਰਾ ਵੀ ਤੁਹਾਡੇ ਕੋਲ ਹੀ ਹੈ, ਤੁਸੀਂ ਜਿਹੜਾ ਮਰਜ਼ੀ ਦੇਖ ਲਓ ਵੀ ਹਾਂ ਕੋਈ ਕਿਸੇ ਐਮਐਲਏ ਸਾਹਿਬ ਦਾ ਕੋਈ ਨੰਬਰ ਹੋਵੇ ਜਾਂ ਕਿਸੇ ਮੰਤਰੀ ਸਾਹਿਬ ਦਾ ਨੰਬਰ ਹੋਵੇ ਜਾਂ ਕੋਈ ਸੀਨੀਅਰ ਦੇ ਸਾਡੇ ਨੰਬਰ ਆ ਰਹੇ ਨੇ, ਸਾਰੇ ਪੁਲਿਸ ਅਫਸਰ ਹੈਗੇ, ਹੋਰ ਕੁਝ ਨਹੀਂ ਹੈਗੇ।
ਸਰ, ਧਰਨਾਕਾਰੀਆਂ ਨੂੰ ਬੁਲਾਇਆ ਗਿਆ, ਕੋਈ ਗੱਲਬਾਤ ਕਰਨੀ?
ਇਹਨਾਂ ਨੂੰ ਅਸੀਂ ਕੱਲ੍ਹ ਵੀ, ਮੈਂ ਰਾਤੀ ਆਈ ਸਾਢੇ ਨੌ ਵਜੇ ਤੇ ਮੈਨੂੰ ਆਪ ਨਹੀਂ ਚੰਗਾ ਲੱਗਦਾ, ਸਾਰੇ ਬਜ਼ੁਰਗ ਨੇ ਵਿੱਚ ਬੈਠੇ ਹੋਏ ਤੇ ਮੈਨੂੰ ਬੁਲਾ ਕੇ ਕਿਹਾ ਵੀ ਆਹ ਦੱਸੋ ਕੀ ਗੱਲ ਹੈ, ਕਹਿੰਦੇ ਸਵੇਰੇ ਦੇਖਾਂਗੇ। ਸਵੇਰੇ ਫਿਰ ਮੈਨੂੰ ਇੱਕ ਪ੍ਰਧਾਨ ਜੀ ਦਾ ਫੋਨ ਆਉਂਦਾ ਹੈਗਾ, ਉਹ ਕਹਿੰਦੇ ਵੀ ਤੁਸੀਂ ਬੁਲਾ ਲਓ। ਫਿਰ ਦੁਬਾਰਾ ਮੈਂ ਰੀਡਰ ਭੇਜਿਆ ਆਪਣਾ, ਮੈਂ ਜਦ ਬੁਲਾ ਲਿਆ, ਕਹਿੰਦਾ ਮੈਂ ਨਹੀਂ ਆਉਣਾ, ਕਹਿੰਦਾ ਵੀ ਕੋਈ ਸੀਨੀਅਰ ਆਵੇ ਉਹ ਤੋਂ, ਤੇ ਕੱਲ੍ਹ ਨੂੰ ਤਾਂ ਕਹੇਗਾ ਡੀਜੀ ਸਾਹਿਬ ਇੱਥੇ ਆਉਣ, ਤੇ ਉਹ ਨਹੀਂ ਗੱਲ ਬਣਦੀ ਗੀ।
ਇਹਨਾਂ ਦਾ ਕਹਿਣਾ ਸੀ ਕਿ ਡੀ ਐਸ ਪੀ ਸਾਹਿਬ ਭਗੌੜੇ ਹੋ ਗਏ। ਕੱਲ ਕਿਤੇ ਗਿਆ ਸੀ ਤੁਸੀਂ ਕਿਤੇ ਕੰਮ?
ਅਸੀਂ ਰਹਿ ਹੀ ਰਹੇ, ਅਸੀਂ ਚੌਵੀ ਘੰਟੇ ਦੇ ਵਿੱਚ ਸਾਨੂੰ ਅੱਧੇ ਅੱਧਾ ਤਾਂ ਦਿਨ ਸਾਡਾ ਕੋਰਟ ਕਚਹਿਰੀਆਂ 'ਚ ਲੱਗ ਜਾਂਦਾ ਹੈਗਾ, ਕਿਉਂਕਿ ਅਸੀਂ ਨਵੇਂ ਚ- ਸਾਡੀ ਉਹ ਚੱਲੀ ਹੈਗੀ ਇੱਕ ਮੁਹਿੰਮ ਜਿਹਦੇ ਵਿੱਚ ਅਸੀਂ ਟ- ਜਿਹੜੇ ਮੁਕੱਦਮੇ ਟੂ ਕੋਰਟ ਕਰਾਉਣੇ ਹੈਗੇ, ਹਾਈ ਕੋਰਟ ਦਾ ਜਵਾਬ ਜਾਣਾ, ਸਾਡੇ ਸੀਨੀਅਰ ਅਫਸਰ ਦਾ ਜਵਾਬ ਜਾਣਾ ਹੈ, ਤੇ ਉਹ ਜੇ ਅਸੀਂ ਨਹੀਂ ਕਰਾਵਾਂਗੇ ਭੱਜ ਦੌੜ ਕਰਕੇ ਤੇ ਉਹ ਨਹੀਂ ਹੋ ਸਕਦਾ ਹੈਗਾ। ਰੋਜ਼ ਦੀ ਰੋਜ਼ ਤੁਸੀਂ ਆਪ ਦੇਖੋਗੇ ਵੀ ਅਸੀਂ ਕੋਰਟ ਕਚਹਿਰੀਆਂ ਸਾਡੀ ਸਾਰੀ ਪੁਲਿਸ ਉੱਥੇ ਹੁੰਦੀ ਹੈਗੀ ਹੈ।